ਥੱਲੇ ਬਣਾਇਓ ਲੱਗ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੋਬਨ ਵੀਰ ਦੇ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਆ ਔਂਸਰ ਵੱਛੀ ਤੁਹਾਨੂੰ ਦਿਖਾਉਣੀ ਆ। ਇਹ ਵੀ ਕੋਈ ਚੰਗੇ ਰਿਕਾਰਡ ਵਾਲੇ ਵੀਰ ਜੀ ਹੁਣੀ ਦੱਸਦੇ ਆ, ਇਹਦੇ ਬਾਰੇ ਵੀ ਪੁੱਛਾਂਗੇ ਸਾਰਾ। ਤੇ ਇੱਕ ਆ ਝੋਟੀ ਵੀ ਤੁਹਾਨੂੰ ਦਿਖਾਉਣੀ ਗੱਬਣ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕੀ ਹਾਲ ਜੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਾਹ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਹੋ ਗਏ ਜੀ ਮੰਡੀ 'ਚ ਵਿਹਲੇ ਫਿਰ?
ਹਾਂਜੀ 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 ਵੀਰ ਜੀ, ਵੇਚ ਹੀ ਗਿਆ ਸੀ ਮਾਲ ਆਪਣਾ, ਫਿਰ ਆ ਗਏ ਉਦੋਂ ਹੀ ਜਿੱਦਣ ਹਾਂਜੀ, ਸਾਰਾ ਵੇਚ ਗਿਆ ਸੀ।
ਸਾਰਾ ਮਾਲ ਵਿਕ ਗਿਆ ਸੀ ਨਾ? ਠੀਕ ਹੈ।
ਤੁਹਾਨੂੰ ਪਤਾ ਆਪਣਾ ਰੇਟ ਜਾਇਜ਼ ਹੁੰਦਾ, ਉਹ ਹੀ ਪਿੰਡ ਵਾਲਾ ਕਰੀਦਾ ਉੱਥੇ ਵੀ।
ਅੱਛਾ, ਉੱਥੇ ਵੀ ਇਹੀ ਕੰਮ ਚੱਲਣ ਡਿਆ।
ਹਾਂਜੀ, ਧਾਰਮਿਕ ਲੱਗਿਆ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ
ਨਾਮ ਮੇਰਾ ਵੀਰ ਜੀ ਜੋਬਨਪ੍ਰੀਤ ਜੇ, ਪਿੰਡ ਸ਼ਿਕਾਰ ਮਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ।
ਠੀਕ ਹੈ ਜੀ।
ਹਾਂਜੀ
ਤੇ ਚਲੋ ਸ਼ੁਰੂਆਤ ਫਿਰ ਆ ਤਾਜੀ ਸੂਈ ਤੋਂ ਕਰ ਲਈਏ।
ਹਾਂਜੀ।
ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਇਹ ਭਾਜੀ ਅੱਜ ਨਾ ਰਾਤ ਸੂਈ ਜੇ, ਮਨੇਰੇ ਜੇਰ ਸੁੱਟੀ ਆ, ਆ ਪਈ ਜੇ ਜੇਰ ਵਿੱਚ ਹੀ ਇਹ।
ਆ ਤੋੜੇ 'ਚ ਜੇਰ ਪ੍ਰੋਪਰ ਪਾ ਥੋੜਾ ਕਰਕੇ ਵਿਖਾਇਓ, ਸਿੱਧਾ ਕਰਿਓ ਥੋੜਾ।
ਹਾਂਜੀ ਹਾਂਜੀ।
ਆਹ ਜੇਰ ਵਿੱਚ ਜਿਹੜੀ ਪਈ ਆ ਪ੍ਰੋਪਰ ਜੇਰ ਇਹਨੇ ਸਾਰੀ ਪਾਤੀ ਆ।
ਤੇ ਦੂਜਾ ਸੂਆ ਭਾਜੀ।
ਤੇ ਸੂਆ ਕਿੰਨਵਾਂ ਸੂਈ ਜੇ? ਕਿੰਨੇ ਕੁ ਦੁੱਧ ਵਾਲੀ ਆ?
ਪਹਿਲੇ ਸੂਏ ਨੇ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਵੱਛੀ ਨੇ।
ਅੱਛਾ,
ਹਾਂਜੀ, ਐਰਕਾ ਅਠਾਰਾਂ ਕਿਲੋ ਦਊਗੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਤੇ ਬੱਚਾ ਮਗਰ ਕੀ ਆ ਗਿਆ ਜੀ?
ਮਗਰ ਹੀ ਵੱਛੀ ਦਿੱਤੀ ਇਹਨੇ।
ਮਗਰ ਵੱਛੀ ਆ, ਤੁਹਾਨੂੰ ਵੱਛੀ ਦਿਖਾ ਦਿੰਦੇ ਹੁਣੇ। ਤੇ ਆ ਥਣ ਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ, ਉਨੀ ਇੱਕੀ ਭਲਾ ਨੋਰਮਲ ਜੀਆਂ ਹੈਗੀਆਂ ਵਾ। ਬਾਕੀ ਮਿਲਕ ਵੇਨ ਵੀ ਸੋਹਣੀ ਲੱਗੀ ਆ। ਬਾਕੀ ਚਲੋ ਰੰਗ ਰੂਪ ਦੀ ਚੰਗੀ ਆ ਤੇ ਥੱਲਿਓਂ ਚੰਗੀ ਤਿਆਰ ਹੋਈ ਆ। ਬਾਕੀ ਤਾਜੀ ਸੂਈ ਆ, ਥੋੜੀ ਲੱਪੇ ਲੁੱਪੇ 'ਚ ਵੀ ਆ ਹਲੇ। ਤੇ ਬਾਕੀ ਜਿਹੜਾ ਵਾ ਕੱਦ ਦਰਮਿਆਨਾ, ਬਹੁਤਾ ਵੱਡਾ ਨਹੀਂ ਆਪਾਂ ਕਹਿ ਸਕਦੇ ਤੇ ਬਹੁਤਾ ਛੋਟਾ ਵੀ ਨਹੀਂ ਕਹਿ ਸਕਦੇ, ਵਿਚਲਾ ਜਿਹਾ ਮੇਲ ਆ, ਜਿਸ ਤਰ੍ਹਾਂ ਆਮ ਆਪਣੇ ਘਰਾਂ 'ਚ ਹੁੰਦੀਆਂ ਵਾ।
ਤੇ ਇਹਦਾ ਫਿਰ ਮੁੱਲ?
ਵੀਰ ਜੀ, ਇਹਦਾ ਮੁੱਲ ਭਾਵੇਂ ਵੱਛੀ ਦਾ ਇਹੋ ਜਿਹੀ ਦਾ ਪੈਂਹਠ ਕਰਾ ਲਓ, ਸੱਠ ਕਰਾ ਲਓ, ਵੇਚੀ ਦਾ ਵੀ ਆ।
ਹਾਂਜੀ ਹਾਂਜੀ
ਹਾਂਜੀ, ਤੇ ਆਪਾਂ ਤੁਹਾਨੂੰ ਪਤਾ ਜਾਇਜ਼ ਹੀ ਕਰੀਦਾ ਵਾ ਮੁੱਲ, ਭਾਵੇਂ ਇਹਦਾ ਕਰ ਲਈਏ ਪਚਵੰਜਾ ਸੱਠ, ਪੰਜਾਹ ਹਜ਼ਾਰ ਚੋਂ ਦੋ ਹਜ਼ਾਰ ਛੋਟ ਕਰਾਂਗੇ, ਅੜਤਾਲੀ ਹਜ਼ਾਰ ਦੀ ਵੱਛੀ ਦਾਂਗੇ।
ਅੱਛਾ, ਅਠਤਾਲੀ ਹਜ਼ਾਰ ਦੀ ਦੇ ਦੇ ਤੇ ਵਿੱਚੋਂ ਕਰ ਦੋਗੇ ਮਾਨਤਾ ਹੋਰ ਮੌਕੇ ਤੇ।
ਹਾਂਜੀ, ਮੌਕੇ ਤੇ ਥੋੜਾ ਬਹੁਤਾ ਹੀ ਹੋਊਗਾ ਵੀਰ ਜੀ।
ਤੇ ਆਹ ਜਿਹੜੀ ਮਗਰ ਇਹਦੇ ਵੱਛੀ ਆ, ਤੇ ਇੱਕ ਵਾਰੀ ਵੀਰ ਜੀ ਆਹ ਵੀ ਫੁਲਕਾਰੀ ਲਾ ਕੇ ਵੀ ਚੰਗੀ ਤਰ੍ਹਾਂ ਦਿਖਾ ਦਈਏ ਸਾਰਾ ਰੰਗ ਰੂਪ। ਹਾਂ, ਦੇਖ ਸਕਦੇ। ਬਾਕੀ ਇਹ ਆ ਵੀ ਚਲੋ ਥੋੜੀ ਹੈ ਲੱਪੇ ਜਿਹਾ, ਤਾਜੀ ਸੂਈ ਆ, ਬੱਚਾ ਵੀ ਚਲੋ ਇਹਨੇ ਪਲਿਆ ਹੀ ਦਿੱਤਾ ਵਾ। ਹਾਂ, ਦੇਖ ਸਕਦੇ। ਠੀਕ ਜੀ। ਤੇ ਹੁਣ ਜਿਹੜੀ ਤੁਹਾਨੂੰ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਵੀ ਕੱਦ ਕਾਠ ਬੇਲ 'ਚ ਚੰਗੀ ਆ ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਆਪਾਂ ਦੇਖ ਸਕਦੇ, ਦੂਰ ਦੂਰ ਜਿਹੜਾ ਥਣ ਲੱਗਾ ਇਹਦੇ ਵੀ। ਇਹ ਵੀ ਤਾਜੀ ਸੂਈ ਆ ਜੀ, ਇਹਦਾ ਬੱਚਾ ਆ ਜੀ। ਤੇ ਆ ਵੀ ਜਿਹੜੀ ਇਹ ਦੂਸਰੇ ਨੰਬਰ ਤੇ ਦੱਸੀ ਇਹਦੇ ਬਾਰੇ ਵੀ।
ਇਹਨੂੰ ਵੀਰ ਜੀ ਤੀਜਾ ਦਿਨ ਅੱਜ ਸੂਈ ਨੂੰ ਆ, ਹੁਣ ਇਹਦੇ ਥੱਲੇ ਸੋਲਾਂ ਕਿਲੋ ਬੋਲਾ ਹੋਏਗਾ।
ਤਿਆਰ ਜਿਹੜਾ, ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਹਾਂਜੀ, ਦੁੱਧ ਵੀਹ ਕਿਲੋ ਵੱਛੀ ਰਮਾਨ ਨਾਲ ਦਊਗੀ। ਪਹਿਲੇ ਸੂਏ ਅਠਾਰਾਂ ਉੱਨੀ ਕਿਲੋ ਦਿੱਤਾ, ਐਰਕਾ ਵੀਹ ਤੋਂ ਪਲੱਸ ਹੀ ਜਾਊਗੀ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ, ਪਰਸੋਂ ਦੀ ਸੂਈ ਜੇ, ਮਗਰ ਵੱਛੀ ਇਹਦੇ।
ਬਾਕੀ ਹੈਗੀ ਜਿਹੜੀ ਆ ਕਰੋਸ 'ਚ ਆ, ਤੇ ਬਾਕੀ ਕੱਦ ਕਾਠ ਬੇਲ ਦੀ ਚੰਗੀ ਆ ਤੇ ਥੱਲਿਓਂ ਵੀ ਚੰਗੀ ਬਣੀ ਆ।
ਜਰਸੀ ਜਰਸੀ ਕਰਾਓ
ਤੋਰ ਦੋ ਫਿਰ। ਆ ਜਾ, ਲੈ ਆ ਵੀਰ ਜੀ। ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖਦੀ?
ਵੀਰ ਜੀ। ਆਪਣਾ ਤੁਹਾਨੂੰ ਪਤਾ ਮੁੱਲ ਜਾਇਜ਼ ਹੀ ਆ, ਨਾ ਇਹਦਾ ਮੁੱਲ ਸੱਤਰ ਕਰਨਾ, ਨਾ ਪੈਂਹਠ, ਨਾ ਸੱਠ, ਪਚਵੰਜਾ ਹਜ਼ਾਰ ਚ ਛੋਟ ਕਰ ਦਾਂਗੇ।
ਅੱਛਾ, ਖੁੱਲੀ ਕਰ ਦੋਗੇ?
ਹਾਂਜੀ, ਕੋਈ ਗੱਲ ਨਹੀਂ, ਕਰ ਦਾਂਗੇ ਵੀਰ ਜੀ।
ਕੋਈ ਫੋਨ ਲਾਵੇ, ਕੋਈ ਫੋਨ ਇੱਕ ਵਾਰੀ ਕੋ ਲਾਵੇ ਜ਼ਰੂਰ, ਬਾਕੀ ਆਪੇ ਮਾਨਤਾਨ ਮੌਕੇ ਤੇ ਹੋਈ ਜਾਣੀ।
ਹਾਂਜੀ, ਫੋਨ ਲਾਏ। ਹਾਂਜੀ ਹਾਂਜੀ ਹਾਂਜੀ
ਯਾਰ ਕੀ ਵੱਛੀ ਵੀ ਲੈਣਤੀ ਜੇ ਇੱਕ?
ਹਾਂਜੀ ਵੀਰ ਜੀ, ਵੱਛੀ ਵੀ ਲੈ ਆਂਦੀ। ਕਈ ਵੀਰ ਭਰਾ ਕਹਿੰਦੇ ਵੀ ਚਲੋ ਵੀ ਕੋਈ ਚੰਗੀ ਨਾਲ ਵੱਛੀ ਵੀ ਲਿਆ ਕਰੋ, ਮੈਂ ਕਿਹਾ ਚੱਲ ਲੈ ਲਾਂਗੇ।
ਦੰਦੋਂ ਕਿਸ ਤਰ੍ਹਾਂ ਜੀ?
ਇਹ ਖੀਰੀ ਹੈ ਪਿਓਰ ਜੀ।
ਚੈੱਕ ਕੀਤੇ ਦੰਦ ਇਹਦੇ?
ਹਾਂਜੀ, ਆ ਵੇਖ ਲਓ ਭਾਵੇਂ,
ਠੀਕ ਆ, ਦਿਖਾ ਦਿਓ ਦੰਦ, ਖੋਲ ਲਓ ਨਹੀਂ ਤੇ ਥੱਲੇ ਇੱਕ ਵਾਰੀ।
ਅਜੇ ਪਿਓਰ ਖੀਰੀ, ਇੱਕ ਦੰਦ ਵੀ ਨਹੀਂ ਤੋੜਿਆ।
ਠੀਕ ਆ। ਤੇ ਬਾਕੀ ਕੱਦ ਕਾਠ ਇਹਦਾ ਪੂਰਾ ਗਾਵਾਂ ਜਿੱਡਾ ਹੀ ਆ।
ਉਹ ਖਲੋਇਆ
ਮੂੰਹ ਫੜਾਉਣ ਤੋਂ ਥੋੜਾ ਜਿਹਾ ਕਰਦੀ, ਤੋਰ ਦੋ ਵੀਰ ਜੀ ਫਿਰ, ਨਹੀਂ ਤੇ ਮੂੰਹ ਫੜਾਉਣ ਤੋਂ ਜਿਹੜਾ ਕਾਫੀ ਕਰਦੀ ਆ, ਮੂੰਹ ਫੜਾਉਂਦੀ ਨਹੀਂ ਆ। ਤੇ ਥੱਲੇ ਜਗ੍ਹਾ ਵੀ ਤਿਲਕਣ ਵਾਲੀ ਆ ਜਿਹੜੀ। ਤੇ ਬਾਕੀ ਉਤਰ ਇਹ ਆ ਵੀ ਸੋਹਣੀ ਵੈੜ ਆ, ਪੂਰੀ ਕਾਲੇ ਰੰਗ ਦੀ ਵੈੜ ਆ ਜਿਹੜੀ। ਤੇ ਚਾਰ ਹੀ ਥਣ ਆ ਇਹਦੇ ਜਿਹੜੇ ਲੱਗੇ।
ਪਿਓਰ ਖੀਰੀ ਹੈ ਭਾਜੀ ਵੱਛੀ ਹੈ ਜੀ।
ਹੈਗੀ ਖੀਰੀ ਆ ਤਰ੍ਹਾਂ ਦੱਸਦੇ। ਅੱਜ ਲੈ ਆਓ ਫਿਰ, ਥੋੜਾ ਡਰਦੀ ਡਰਦੀ ਜੀ ਆ। ਤੇ ਵੀਰ ਜੀ ਇਹਦੇ ਕੋਈ ਮਾਂ ਦੇ ਰਿਕਾਰਡ ਦਾ ਪਤਾ ਜੀ ਫਿਰ?
ਹਾਂਜੀ ਭਾਜੀ, ਇਹ ਨਾ ਆਪਣੇ ਲਾਗੋਂ ਹੀ ਮੇਰਾ ਭਰਾ ਹੀ ਹੈ ਸਮਝ ਲਓ, ਜਿਹਦੇ ਕੋਲ ਵੱਛੀ ਲਈ ਹੈ।
ਅੱਛਾ
ਇਹਦੀ ਮਾਂ ਆਪਣੇ ਫਤਿਹਗੜ੍ਹ ਅੰਕਲ ਹੋਣੀ ਹੈ, ਦੂਜਾ ਰਵੇਲ ਸਿੰਘ ਹੋਣੀ, ਉਹਨਾਂ ਕੋਲ ਲੈ ਕੇ ਦਿੱਤੀ ਆਪਾਂ ਆਪ ਹੀ।
ਅੱਛਾ,
ਤੀਹ ਪੈਂਤੀ ਕਿਲੋ ਦੁੱਧ ਦਿੰਦੀ ਰਹੀ ਮਾਂ ਇਹਦੀ।
ਠੀਕ ਆ
ਹਾਂਜੀ, ਤੇ ਉਹਦੇ ਕੋਲ ਲਈ ਵੱਛੀ ਮੈਂ, ਉਹ ਦਿੰਦਾ ਨਹੀਂ, ਮੈਂ ਕਿਹਾ ਚਲੋ ਵੈਟ ਚੰਗੀ ਆ, ਉਦਣ ਇਹੋ ਹੀ ਲੈ ਲਈ ਆਪਾਂ ਉਹਦੇ ਕੋਲ।
ਠੀਕ ਆ।
ਹਾਂਜੀ ਹਾਂਜੀ ਵੀਰ ਜੀ, ਮੁੱਲ ਵੱਛੀ ਦਾ ਦੁੱਧ ਦਾ ਵੀ ਨਹੀਂ ਲਿਆ ਜਾਣਾ ਆਪਣੇ ਕੋਲ, ਜੇ ਤੇ ਹਿਸਾਬ ਲਾਈਏ ਦੁੱਧ ਦੀ ਘੱਟੋ ਘੱਟ ਇਹਦੇ ਚਾਲੀ ਪੰਤਾਲੀ ਹਜ਼ਾਰ ਦਾ ਪੀ ਗਈ ਹੋਣੀ ਆ।
ਤੇ ਕਿੰਨੇ ਦੀ ਫਿਰ ਦੇਣੀ ਆ ਇਹ? ਹਾਂਜੀ,
ਹਾਂਜੀ, ਤੇ ਮੁੱਲ ਜਿੰਨਾ ਮਰਜ਼ੀ ਕਰ ਲਈਏ, ਵੱਛੀ ਪੰਦਰਾਂ ਹਜ਼ਾਰ ਦੀ ਦੇ ਦਈਏ।
ਪੰਦਰਾਂ ਹਜ਼ਾਰ ਦੀ। ਕਿ ਕਰ ਦੋਗੇ ਛੋਟ ਛੱਡ ਵਿੱਚ?
ਹਾਂਜੀ ਭਾਜੀ, ਬਾਰਾਂ ਹਜ਼ਾਰ ਦੀ ਵੱਛੀ ਦਾਂਗੇ।
ਅੱਛਾ, ਬਾਰਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਬਾਕੀ ਇਹ ਆ ਵੀ ਹੁਣ ਤਿਆਰੀ 'ਚ ਹੀ ਆ, ਬਸ ਕੋਈ ਸਾਂਭ ਵਾਲਾ ਖੜੇ।
ਤਿਆਰੀ ਜੀ ਜਾਂਦਿਆਂ ਨੂੰ ਟੀਕਾ ਲਵਾ ਲਏ। ਵੇਖੋ ਪਿਓਰ ਬਰੀਡ ਵੇਖੋ, ਫੇਸ ਵੇਖੋ ਵੱਛੀ ਦਾ ਬਹੁਤ ਦਾ।
ਸੋਹਣੀ ਵੈੜ ਆ, ਆ ਚਿਹਰਾ ਇਹਦਾ ਇੱਕ ਵਾਰੀ ਦੇਖ ਸਕਦੇ ਜੀ।
ਹਾਂਜੀ,
ਬਾਕੀ ਪਿਓਰ ਕਾਲੇ ਰੰਗ ਦੀ ਆ, ਮਾਸਾ ਕੋਈ ਰੰਗ ਚਿੱਟਾ ਦੂਜਾ ਹੋਰ ਕੋਈ ਰੰਗ ਨਹੀਂ ਹੈਗਾ। ਠੀਕ ਹੈ ਜੀ। ਤੇ ਚਲੋ ਹੁਣ ਆ ਜਿਹੜੀ ਗਾਂ ਤੁਹਾਨੂੰ ਇੱਕ ਹੋਰ, ਇਹ ਗੱਭਣ ਆ, ਸੋਹਣੇ ਰੰਗ ਰੂਪ ਚ ਆ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੱਛੀ ਵੀਹ ਕਿਲੋ ਵਾਲੀ ਹੈ, ਦੂਜੇ ਸੂਏ, ਪਹਿਲੇ ਸੂਏ ਨੇ ਪੰਦਰਾਂ ਸੋਲਾਂ ਕਿਲੋ ਦਿੱਤਾ ਵਾ।
ਤੋਰੋ ਫਿਰ ਇਹਨੂੰ ਇੱਕ ਵਾਰੀ। ਇਹ ਵੀ ਕੋਈ ਹਫ਼ਤੇ ਦੇ ਲਾਗੇ ਬੰਨੇ ਟਾਈਮ ਅਜੇ ਖੜੂਗੀ। ਬਾਕੀ ਰੰਗ ਰੂਪ ਦੀ ਚੰਗੀ ਆ, ਕੱਦ ਕਾਠ ਵੀ ਚੰਗਾ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਭਾਵੇਂ ਸੱਤਰ ਕਰਾ ਲਓ ਭਾਵੇਂ ਪੈਂਹਠ, ਸੱਠ ਹਜ਼ਾਰ ਚੋਂ ਦੋ ਹਜ਼ਾਰ ਛੋਟ ਕਰ ਦਾਂਗੇ।
ਅੱਛਾ, ਇਹ ਦੇ ਦੇਣੀ ਅਠਵੰਜਾ ਹਜ਼ਾਰ ਦੀ।
ਹਾਂਜੀ, ਅਠਵੰਜਾ ਹਜ਼ਾਰ ਦੀ ਦੇ ਦਾਂਗੇ, ਮੌਕੇ ਤੇ ਕਰ ਲਾਂਗੇ ਮਾਨਤਾਨ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾ ਨਾ। ਤੇ ਆ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਲੱਗੀ।
ਬਾਕੀ ਵੱਛੀ ਤੁਹਾਡੇ ਸਾਹਮਣੇ ਵੇਖ ਲਓ ਕਿਹੋ ਜਿਹੀ ਹੈ, ਫੋਟੋ ਹੀ ਆ ਜਿਹੋ ਜਿਹੀ ਕੈਲਸ਼ੀਅਮ ਦੀ ਬੋਤਲ ਤੇ ਹੁੰਦੀ।
ਠੀਕ ਹੈ। ਤੇ ਹੁਣ ਆ ਝੋਟੀ, ਇਹ ਵੀ ਗੱਭਣ।
ਇਹ ਵੀਰ ਜੀ ਪਹਿਲੇ ਸੂਏ ਕੱਟੀ ਸੂਣ ਵਾਲੀ ਤਿਆਰ।
ਠੀਕ ਹੈ, ਪਹਿਲਾ ਸੂਆ ਇਹਨੇ ਸੂਣਾ ਹੈ।
ਹਾਂਜੀ,
ਅਜੇ ਕਿੰਨਾ ਕੁ ਲੈ ਜੂ ਟਾਈਮ ਹੈ?
ਟਾਈਮ ਇਹ ਚਾਰ ਪੰਜ ਦਿਨ ਲੈਂਦੀ ਹੈ।
ਤੋਰ ਦੋ ਫਿਰ ਇਹਨੂੰ ਲੈ ਜਾ।
ਅੱਜ ਲੈ ਆਓ ਜੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਭਾਵੇਂ ਸੱਤਰ ਕਰਾ ਲਓ, ਪਝੱਤਰ, ਪੈਂਹਠ ਹਜ਼ਾਰ ਦੀ ਕੱਟੀ ਦਾਂਗੇ।
ਅੱਛਾ, ਪੈਂਹਠ ਹਜ਼ਾਰ ਦੀ।
ਹਾਂਜੀ, ਤਿੰਨ ਹਜ਼ਾਰ ਰੁਪਏ ਛੋਟ ਕਰਾਂਗੇ, ਬਾਹਠ ਦੀ ਕੱਟੀ ਦਾਂਗੇ।
ਬਾਕੀ ਮੌਕੇ ਤੇ ਛੋਟ ਛਾੜ ਕਰ। ਅੱਛਾ, ਬਾਹਠ ਹਜ਼ਾਰ ਦੀ।
ਹਾਂਜੀ
ਤੇ ਬਾਕੀ ਪਹਿਲਾ ਸੂਆ ਵਾ, ਨਵੀਂ ਝੋਟੀ ਆ ਤੇ ਗਾਂ ਵੀ ਚਾਰ ਸੂਏ ਚੋਣ ਵਾਲੀ ਆ।
ਹਾਂਜੀ, ਤੁਹਾਡੇ ਸਾਹਮਣੇ ਬਾਕੀ। ਹਾਂਜੀ ਹਾਂਜੀ, ਕੱਟੀ ਬਹੁਤ ਚੰਗੀ, ਬਾਕੀ ਬਹਾਨ ਭੁੰਨ ਵਾਲੀ ਹੈ ਜੇ, ਠੰਡੀ ਸੀਲ।
ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਦੂਰ ਦੂਰ ਆ। ਤੇ ਬਾਕੀ ਇਹ ਆ ਵੀ ਚਲੋ ਕੁਝ ਸੂਈਆਂ ਵਾ।
ਇੱਕ ਆ ਨਾ ਵੀਰ ਜੀ ਕੱਟਾ ਵਾ ਇਹ ਨਾ, ਦੂਜਾ ਕਿ ਨਾ ਉਦੋਂ ਵੀ ਆਪਾਂ ਮੰਡੀ ਦੇ ਵਿੱਚੋਂ ਕੱਟੀ ਛਡਾਈ ਸੀ।
ਅੱਛਾ ਅੱਛਾ
ਇਹ ਆਪਣੇ ਨਾ ਪਿੰਡੋਂ ਹੀ ਲਿਆ ਵਾ, ਮਤਲਬ ਜਿਹੜੇ ਦੋ ਨੰਬਰ ਦਾ ਕੰਮ ਕਰਦੇ ਉਹਨਾਂ ਕੋਲ।
ਅੱਛਾ
ਤੇ ਉਹ ਮੱਝ ਦਾ ਸਾਨੂੰ ਨਾ ਗਲ ਵੱਢੀ ਹੋਈ, ਉਹਦੇ ਮਗਰ ਹੀ ਇਹ।
ਅੱਛਾ,
ਤੇ ਉਹਨਾਂ ਕੋਲ ਲਿਆ ਵਾ ਜੀ ਇਹ। ਤੇ ਦੂਜਾ ਕੀ ਨਹੀਂ, ਜਿਹੜਾ ਮੇਰਾ ਵੀਰ ਭਰਾ ਸਾਰੇ ਡੰਗਰ ਲਏਗਾ ਉਹਨੂੰ ਉੱਦਾਂ ਦੇ ਦਾਂਗੇ, ਤੇ ਜੇ ਉੱਦਾਂ ਕਹੋਗੇ ਤੇ ਉੱਦਾਂ ਪੈਂਤੀ ਸੌ ਦਾ ਦੇ ਦਾਂਗੇ।
ਠੀਕ ਹੈ।
ਹਾਂਜੀ
ਪੈਂਤੀ ਸੌ ਦਾ ਕੱਟਾ ਵੀ ਜਿਹੜਾ ਕਹਿੰਦੇ ਕਿ ਆ ਦੇ ਦੇਣਾ ਹੈ। ਠੀਕ ਹੈ। ਤੇ ਬਾਕੀ ਚਲੋ ਇਹ ਆ ਵੀ ਕੋਈ ਵੀਰ ਇੱਥੇ ਆ ਕੇ ਆਪਣੀ ਵੇਸ ਚ ਆ ਕੇ ਤਸੱਲੀ ਕਰਕੇ
ਹਾਂਜੀ ਹਾਂਜੀ, ਬਾਕੀ ਡੰਗਰ ਤੁਹਾਡੇ ਸਾਹਮਣੇ ਸਾਰੇ ਹੀ ਚੰਗੇ।
ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਖੜੇ। ਸੂਈਆਂ ਵਾ ਜਿਹੜੀਆਂ ਉਹ ਵੀ ਤਾਜ਼ੀਆਂ ਹੀ ਸੂਈਆਂ ਵੀ ਪਾਸ ਹੀ ਹੋਣੀਆਂ ਵਾ ਤੇ ਗੱਬਣਾ ਵੀ ਆਪਣੀਆਂ ਪਾਸ ਕਰਕੇ ਖੜੋ ਜੀ।